ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪਿੰਡ ਚੰਦਭਾਨ ਦਾ ਮਸਲਾ ਠੰਡਾ ਪੈਂਦਾ ਨਜ਼ਰ ਨਹੀਂ ਆ ਰਿਹਾ। ਹੁਣ ਇਸ ਵਿੱਚ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਦੀ ਐਂਟਰੀ ਹੋਈ ਹੈ, ਕਿਉਂਕਿ ਇੱਕ ਪਾਸੇ ਜਿੱਥੇ ਧਰਨਾਕਾਰੀਆਂ ਦੇ ਹੱਕ ਵਿੱਚ ਮਜ਼ਦੂਰ ਜਥੇਬੰਦੀਆਂ ਅੱਗੇ ਆਈਆਂ ਸੀ, ਕੁਝ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਸੀ ਅਤੇ ਉਹਨਾਂ ਵੱਲੋਂ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ ਸੀ ਅਤੇ ਚਾਲੀ ਦੇ ਕਰੀਬ ਧਰਨਾਕਾਰੀਆਂ ਨੂੰ ਰਿਹਾਈ ਕਰਾਈ ਗਈ ਸੀ। ਜਿਸ ਦੇ ਚੱਲਦਿਆਂ ਹੁਣ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਇਸ ਮਸਲੇ ਨੂੰ ਸੁਲਝਾਉਣ ਲਈ ਅੱਗੇ ਆਇਆ ਹੈ ਅਤੇ ਇੱਕ ਮੀਟਿੰਗ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਾਰਕ ਦੇ ਵਿੱਚ ਰੱਖੀ ਗਈ, ਜਿਸ ਵਿੱਚ ਦੂਜੀ ਧਿਰ ਦਾ ਪਰਿਵਾਰ ਵੀ ਪਹੁੰਚਿਆ ਤੇ ਉਹਨਾਂ ਵੱਲੋਂ ਸਾਰੀ ਗੱਲਬਾਤ ਸੰਯੁਕਤ ਕਿਸਾਨ ਮੋਰਚੇ ਨਾਲ ਕੀਤੀ ਗਈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਦੇ ਆਗੂ ਬਿੰਦਰ ਸਿੰਘ ਗੋਲੇਵਾਲਾ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ ਕਿ ਪਿੰਡ ਦੇ ਵਿੱਚ ਰਾਜੀਨਾਮਾ ਕਰਾਇਆ ਜਾਵੇ ਅਤੇ ਆਪਸੀ ਭਾਈਚਾਰਕ ਸਾਂਝ ਬਣਾਈ ਰੱਖੇ, ਪਰ ਉਸ ਸਮੇਂ ਜੋ ਮੰਗਾਂ ਸਨ ਉਹਨਾਂ ਵਿੱਚੋਂ ਅੱਧੀਆਂ ਮੰਗਾਂ ਪ੍ਰਸ਼ਾਸਨ ਵੱਲੋਂ ਮੰਨ ਲਈਆਂ ਗਈਆਂ ਨੇ, ਉਹਨਾਂ ਨੂੰ ਰਿਹਾਈ ਵੀ ਕਰ ਦਿੱਤੀ ਗਈ ਹੈ, ਪਰ ਦੂਜੀ ਧਿਰ ਦੇ ਉੱਪਰ ਮਾਮਲਾ ਹਜੇ ਉਸੇ ਤਰ੍ਹਾਂ ਬਰਕਰਾਰ ਹੈ। ਉਹਨਾਂ ਕਿਹਾ ਕਿ ਦੋਵੇਂ ਧਿਰਾਂ ਦਾ ਰਾਜੀਨਾਮਾ ਹੋਵੇ ਤਾਂ ਹੀ ਪਿੰਡ ਦਾ ਵਿਕਾਸ ਹੋ ਸਕੇਗਾ। ਉਹਨਾਂ ਕਿਹਾ ਕਿ ਕਿਸਾਨ ਅਤੇ ਮਜ਼ਦੂਰ ਇੱਕ ਨੇ ਅਤੇ ਆਪਸੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਹੀ ਬਣਨੀ ਚਾਹੀਦੀ ਹੈ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਵੱਲੋਂ ਐਂਟਰੀ ਕੀਤੀ ਗਈ ਹੈ, ਇਸ ਮਾਮਲੇ ਨੂੰ ਲੈ ਕੇ ਹੁਣ ਕੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿ ਰਹੇ ਨੇ ਇਸ ਬਾਰੇ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਦੇ ਆਗੂ ਅਤੇ ਨਾਲ ਪਰਿਵਾਰ।
ਦੇਖੋ ਜੀ, ਮੰਗਾਂ ਤਾਂ ਜੋ- ਜੋ ਚੰਦਭਾਨ ਦਾ ਮਸਲਾ, ਪਿਛਲੇ ਦਿਨ ਮੰਦਭਾਗੀ ਘਟਨਾ ਜੋ ਚੰਦਭਾਨ ਪਿੰਡ ਦੇ ਵਿੱਚ ਵਾਪਰੀ ਹੈ, ਉਹ ਕਾਫੀ ਚਰਚਾ ਦੇ ਵਿੱਚ ਅਹ, ਪਿਛਲੇ ਦਿਨੀ ਰਹੀ ਹੈ ਔਰ ਚੱਲ ਰਹੀ ਹੈ। ਔਰ ਕੁਝ ਜੋ ਸ਼ਰਾਰਤੀ ਲੋਕ ਜਾਂ ਸਰਕਾਰਾਂ ਕਹਿ ਲਈਏ, ਗਲਤ ਤਰੀਕੇ ਦੇ ਨਾਲ ਜੋ ਸਾਡਾ ਜ਼ਿਮੀਂਦਾਰਾਂ ਦਾ ਔਰ ਗਰੀਬ ਪਰਿਵਾਰਾਂ ਦਾ, ਜੋ ਅਸੀਂ ਹਮੇਸ਼ਾ ਜੁਗਾਂ ਜੁਗਾਂ ਤੋਂ ਇਕੱਠੇ ਰਹਿੰਦੇ ਹਾਂ ਔਰ ਇਕੱਠੇ ਰਹਿਣਾ, ਉਹਨਾਂ ਨੇ ਜੋ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਤੂਲ ਦਿੱਤਾ ਹੋਇਆ ਇਸ ਨੂੰ। ਅੱਜ ਦੀ ਜੋ ਸਾਡੀ ਮੀਟਿੰਗ ਦਾ ਮੇਨ ਵਿਸ਼ਾ ਵੀ ਅਸੀਂ ਕਿਸੇ ਵੀ ਜਥੇਬੰਦੀ ਦੇ, ਜੋ ਜਥੇਬੰਦੀਆਂ ਕੋਈ ਕੰਮ ਕਰ ਰਹੀਆਂ ਸੀ, ਉਹਨਾਂ ਦੇ ਖਿਲਾਫ ਜਾਂ ਉਹਨਾਂ ਪਰ ਜੋ ਪਰਿਵਾਰ, ਦੂਸਰੇ ਪਰਿਵਾਰ ਜੋ ਅਹ, ਜਿਨ੍ਹਾਂ ਦਾ ਰੌਲਾ ਚੱਲ ਰਿਹਾ ਹੈ, ਅਸੀਂ ਕਿਸੇ ਪਰਿਵਾਰ ਦੇ ਖਿਲਾਫ ਨਹੀਂ। ਅਦਰਵਾਈਜ਼ ਅਸੀਂ ਤਾਂ ਉਦੋਂ ਜਦ ਦੂਸਰੀ ਧਿਰ ਦੇ ਪ- ਪਰਚਾ ਦਰਜ ਦਰਜ ਨਹੀਂ ਹੋਇਆ ਸੀਗਾ, ਅਸੀਂ ਉਦੋਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਮੈਡਮ ਨੂੰ, ਪ੍ਰਤੀਗਿਆ ਜੈਨ ਨੂੰ, ਔਰ ਅਸੀਂ ਕਿਹਾ ਸੀਗਾ ਵੀ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਹਾਂ, ਐਸਕੇਐਮ ਵੱਲੋਂ ਸਾਡਾ ਮੰਨਣਾ ਵੀ ਅਸੀਂ ਰਾਜੀਨਾਮਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਹੋਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਤੁਸੀਂ ਕਰਾਓ, ਤੇ ਅਸੀਂ ਕਿਹਾ ਤੁਹਾਡਾ ਰੋਲ ਹੋਣਾ ਚਾਹੀਦਾ ਵੀ ਜੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ, ਪਹਿਲਾਂ ਕਾਫੀ ਬੰਦੇ ਤੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਛੱਡੋ, ਉਹਨਾਂ ਤੇ ਜੋ ਪਰਚਾ ਕੋਈ ਕਾਰਵਾਈ ਕੀਤੀ ਹੈ ਉਹਨੂੰ ਕੈਂਸਲ ਕਰੋ, ਤਾਂ ਹੀ ਇਹ ਜਿਹੜਾ ਰਾਜੀਨਾਮਾ ਹੋ ਸਕਦਾ। ਜੇ ਉਹ ਲੋਕ ਅੰਦਰ ਬੈਠੇ ਆ ਤੇ ਅਸੀਂ ਰਾਜੀਨਾਮੇ ਦੀ ਗੱਲ ਕਿਵੇਂ ਚਲਾ ਸਕਦੇ ਹਾਂ? ਉਹਨਾਂ ਨੇ ਕਿਹਾ ਤੁਸੀਂ ਰੁਕੋ ਦੋ ਦਿਨ, ਅਸੀਂ ਇਸ ਪਾਸੇ ਤੁਸੀਂ ਅਹ, ਗੱਲਬਾਤ ਸ਼ੁਰੂ ਕਰੋ ਤਾਂ ਆਪਾਂ ਇਹ ਗੱਲ ਪਾਸੇ ਇਸ ਸਿਰੇ ਪਾਸੇ ਲਾਉਂਦੇ ਆ। ਪਰ ਕੀ ਹੋਇਆ, ਅਹ, ਉਹ ਨਾਲ ਦੀ ਨਾਲ ਹੀ ਪਤਾ ਲੱਗਾ ਵੀ ਉਹਨਾਂ ਉਹ ਗੱਲ ਤਾਂ ਉਹਨਾਂ ਨੇ ਮੰਨ ਲਈ, ਉਹ ਗੱਲ ਤਾਂ ਵਧੀਆ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਫ੍ਰੀ ਕਰਤਾ, ਛੱਡ ਦਿੱਤਾ ਬਿਨਾਂ ਸ਼ਰਤ, ਵਧੀਆ ਕੀਤਾ ਸੀ। ਗੱਲ ਨੂੰ ਐਸਕੇਐਮ ਵੱਲੋਂ ਬਹੁਤ ਵਧੀਆ ਸਮਝਦੇ ਆ, ਵਧੀਆ ਕਦਮ ਸੀਗਾ ਪ੍ਰਸ਼ਾਸਨ ਦਾ। ਪਰ ਨਾਲ ਦੀ ਨਾਲ ਦੂਸਰੇ ਪਰਿਵਾਰਾਂ ਤੇ ਜਿਹੜਾ ਹੈਗਾ ਦੂਸਰੀ ਧਿਰ ਸੀਗੀ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਹੁਣ ਜੋ ਸਾਡੀ ਰਾਜੀਨਾਮੇ ਦੀ ਗ- ਗੱਲ ਹੈ, ਅਸੀਂ ਪਹਿਲਾਂ ਸ਼ੁਰੂ ਕੀਤੀ ਸੀ ਰਾਜੀਨਾਮਾ ਕਰਵਾਉਣਾ ਹੈਗਾ, ਤਾਂ ਉਹ ਰਾਜੀਨਾਮਾ ਤਾਂ ਤਾਂ ਹੀ ਹੋਊ ਨਾ, ਦੂਜੀ ਧਿਰ ਤੇ ਵੀ ਜੋ ਪਰਚਾ ਜੋ ਦਰਜ ਕੀਤੇ ਹੈਗੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ, ਤਾਂ ਹੀ ਬਿਲ ਬੈਠ ਕੇ ਜਿਹੜਾ ਇਹ ਸਭ ਕੁਝ ਹੋ ਸਕਦਾ। ਸੋ ਅਸੀਂ ਸਾਡੀ ਅੱਜ ਦੀ ਮੇਨ ਜੋ ਮੀਟਿੰਗ ਹੈਗੀ ਆ ਐਸਕੇਐਮ ਦੀ, ਸਾਡੇ ਕਾਫੀ ਸਾਥੀ ਅੱਜ ਆ ਨਹੀਂ ਸਕੇ, ਪਿਓ ਜੋ ਸਾਡਾ ਕੋਈ ਧਰਨਾ ਚੱਲਦਾ ਹੈਗਾ ਉਧਰ ਗਏ ਹੋਏ ਨੇ। ਸਾਡੀ ਅੱਜ ਦੀ ਜਿਹੜੀ ਮੰਗ ਮੇਨ ਪ੍ਰਸ਼ਾਸਨ ਤੋਂ ਇਹੀ ਹੈਗੀ ਆ ਕਿ ਦੂਜੀ ਧਿਰ ਤੋਂ ਵੀ ਜਿਹੜਾ ਪਰਚੇ ਦਰਜ ਕੀਤੇ ਹੈ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਹੀ ਦੋਹਾਂ ਧਿਰਾਂ ਦੇ ਮੋਹਤਬਰ ਬੰਦੇ ਲੈ ਕੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਨੇੜੇ ਕੀਤਾ ਜਾਵੇ ਤਾਂ ਜੋ ਇਕੱਠੇ ਰਹਿ ਸਕਣ, ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ ਹੈ। ਜੇ ਉਹਨਾਂ 'ਚ ਫਰਕ ਪਿਆ ਰਿਹਾ ਤਾਂ ਉਹਦੇ ਕੋਲ ਵੱਡਾ ਕੋਈ ਨੁਕਸਾਨ ਕਿਸੇ ਹੋਰ ਹੋ ਸਕਦਾ ਹੈਗਾ। ਸੋ ਇਸੇ ਕਰਕੇ ਅੱਜ ਦੀ ਸਾਡੀ ਮੀਟਿੰਗ ਸੀਗੀ ਔਰ ਜੇ ਕਿ ਪ- ਅਹ ਪ੍ਰਸ਼ਾਸਨ ਇਹ ਕਿਤੇ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜਿਹੜੀ ਦੁਬਾਰਾ ਫਿਰ ਐਸਕੇਐਮ ਦੀ ਕਰਾਂਗੇ, ਸਾਰੇ ਉਸ ਤੇ ਅਗਲੀ ਵਿਚਾਰ ਅਸੀਂ ਫਿਰ ਬਣਾਵਾਂਗੇ।
ਅਸੀਂ ਅਸਲ ਵਿੱਚ ਆਪਦੀ ਮੰਗਾਂ ਹੀ ਰੱਖੀਆਂ ਹੋਈਆਂ ਵੀ ਜੇ ਉਹਨਾਂ ਤੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਹੈ ਤੇ ਸਾਡੇ ਤੇ ਪਰਚੇ, ਅਸੀਂ ਇਹ ਪੁੱਛਣ ਆਏ ਹਾਂ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਆ ਇਹ ਕਦੋਂ ਰੱਦ ਕਰ ਰਹੇ ਹੋ, ਜਾਂ ਇਹ ਇਹ ਹੋ ਹੀ ਨਹੀਂ ਸੀ ਸਕਦੇ ਕਿ ਪਰਚੇ ਇਹ ਇਸੇ ਪੁਆਇੰਟ ਤੇ ਅਸੀਂ ਅੱਜ ਇਹਨਾਂ ਤੋਂ ਪੁੱਛਣ ਆਏ ਹਾਂ।
ਕੀ ਕਾਰਨ ਕੀ ਰਿਹਾ ਹੈਗਾ ਗੋਲੀ ਚੱਲਣ ਦਾ ਜਾਂ ਤੁਹਾਡੇ ਤੇ ਮੁਕੱਦਮੇ ਦਰਜ ਹੋਣ ਦਾ? ਕੀ ਪੂਰਾ ਅਸਲ ਕੀ ਵਾਕਿਆ ਕੀ ਹੋਇਆ ਸੀ ਜੀ?
ਕਾਰਨ ਤਾਂ ਹੁਣ ਕਾਰਨ ਤਾਂ ਹੁਣ ਸਿਰਫ ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ, ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ, ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ। ਕਾਰਨ ਇਹ ਕੋਈ ਕੋਈ ਵੱਡੀ ਗੱਲ ਨਹੀਂ ਹੋਈ ਸੀਗੀ ਪਿੰਡ 'ਚ। ਨਾਲੀਆਂ ਦੇ ਮੁੱਦੇ ਤਾਂ ਅਕਸਰ ਆਪਣੇ ਪਿੰਡਾਂ 'ਚ ਹੁੰਦੇ ਹੀ ਰਹਿੰਦੇ ਆ, ਇਹ ਤਾਂ ਮੁੱਦਾ ਬਣਾਇਆ ਗਿਆ ਤਾਂ ਬਸ ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਧਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ ਅਮੀਰ ਹੈ, ਇਸ ਗੱਲ ਵਿੱਚ ਇਹਨਾਂ ਨੂੰ ਜ਼ਿਆਦਾ ਜਾਣ ਕੇ ਉਲਝਾਇਆ ਗਿਆ, ਜਾਤੀਵਾਦ ਦਾ ਹੀ ਬਣਾ ਦਿੱਤਾ ਗਿਆ ਹੈ ਮੁੱਦਾ। ਤਾਂ ਐਸੇ ਮੁੱਦਾ
ਤੁਹਾਡੇ ਵੱਲੋਂ ਕੋਈ ਜਾਤੀਵਾਚਕ ਸ਼ਬਦ ਬੋਲੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ ਸੀ ਜਾਂ ਕੀ ਕਿਹਾ ਗਿਆ ਸੀ ਇਹੋ ਜਿਹਾ?
ਨਹੀਂ ਨਹੀਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ ਹੋਈ। ਜਦੋਂ ਕੋਈ ਤੁਹਾਡੇ ਘਰੇ ਆਉਂਦਾ ਹੈ, ਕੋਈ ਪੰਜਾਹ ਬੰਦੇ ਸੱਤਰ ਬੰਦੇ ਤੁਹਾਡੇ ਘਰੇ ਕੋਈ ਆਉਂਦੇ ਆ, ਬਾਅਦ ਚ ਤੁਹਾਡੇ ਚ ਲਲਕਾਰੇ ਮਾਰ ਰਹੇ ਆ, ਆਪਾਂ ਕੋਈ ਐਂ ਤਾਂ ਵੇਖਣ ਨਹੀਂ, ਪਹਿਲੋਂ ਆਪਾਂ ਨੂੰ ਕੋਈ ਐ ਨਹੀਂ ਸੀ ਕੋਈ ਆਈਡੀਆ ਵੀ ਆਪਾਂ ਇਸ ਗੱਲ ਤੇ ਬੈਠੇ ਸੀਗੇ ਵੀ ਕੋਈ ਆਪਾਂ ਨੂੰ ਕੋਈ ਜਾਤੀਵਾਦ ਦਾ ਕੋਈ ਕੋਈ ਕੁਛ ਹੋ ਰਿਹਾ ਬਾਹਰ। ਆਪਾਂ ਸਿਰਫ ਐਂ ਦੇਖਣ ਗਏ ਆ ਵੀ ਬੰਦੇ ਕੌਣ ਹੈ, ਲਲਕਾਰੇ ਕੌਣ ਮਾਰ ਰਿਹਾ। ਜੇ ਤੁਹਾਨੂੰ ਕੋਈ ਆਪ ਸ਼ਬਦ ਬੋਲ ਰਹੇ ਆ, ਉਹ ਬੋਲ ਰਿਹਾ ਤੇ ਗੁੱਸਾ ਅਕਸਰ ਇਨਸਾਨ ਆਪਾਂ ਵੀ ਗੁੱਸੇ 'ਚ ਤਾਂ ਆਪਾਂ ਵੀ ਉਹਨਾਂ ਨੂੰ ਆਖੇ ਹੀ ਹੈ ਵੀ ਕੀ ਗੱਲ ਹੈ, ਤੁਸੀਂ ਸਾਡੇ ਬਾਹਰ 'ਚ ਇਹ ਸਭ ਕੁਝ ਕਿਉਂ ਕਰ ਰਹੇ ਹੋ।
ਭੈਣ ਜੀ, ਇਸ ਪੂਰੇ ਮਾਮਲੇ 'ਚ ਫੇਲਿਅਰ ਕਿਹਦਾ ਮੰਨਦੇ?
ਫੇਲੀਅਰ ਤਾਂ ਜੀ ਹੁਣ ਪ੍ਰਸ਼ਾਸਨ, ਹੁਣ ਸਭ ਕੁਝ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ ਜਿਹੜਾ ਕੁਝ ਵੀ ਇੱਥੇ ਹੋ ਰਿਹਾ ਹੈ। ਹੁਣ ਇਹਨੂੰ ਐਡਾ ਮੁੱਦਾ ਤਾਂ ਨਾ ਤਾਂ ਬਣਨ ਦਿੱਤਾ ਜਾ ਸਕਦਾ ਸੀਗਾ। ਜੋ ਕੁਝ ਉਹਨਾਂ ਬਾਰੇ ਵਿਖਾਇਆ ਗਿਆ ਵੀ ਜਾਤੀਵਾਦ ਦਾ ਕਿਹਾ ਗਿਆ, ਸਾਡੇ ਨਾਲ ਪਰਿਵਾਰ ਹੈ ਇਹ ਵੀ ਉਧਰ ਹੈਗੇ ਆ, ਉਹਨਾਂ ਦੇ ਥੋੜ੍ਹੇ ਜਿਹੇ ਚਾਰ ਪੰਜ ਪਰਿਵਾਰ ਗਰੀਬ ਪਰਿਵਾਰ ਵੀ ਹੈਗੇ ਆ, ਉਹਨਾਂ ਨੇ ਉਹ ਵੀ ਹੁਣ ਸਾਡੇ ਨਾਲ ਨੇ। ਫਿਰ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤੇ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ? ਜੇ ਅਸੀਂ ਉਹਨਾਂ ਦੇ ਨਾਲੀ ਦਾ ਮਸਲਾ ਹੱਲ ਕਰਨ ਵਾਸਤੇ ਆਖਿਆ, ਸਾਡਾ ਤਾਂ ਕੋਈ ਪਾਣੀ ਦਾ ਉਧਰ ਨਾ ਤਾਂ ਨਿਕਾਸ ਸੀਗਾ ਜਿਹੜਾ ਕੋਈ ਸਾਡਾ, ਅਸੀਂ ਉਹਨਾਂ ਨੂੰ ਆਖਣ ਗਏ ਸੀਗੇ। ਇਹ ਚਾਰ ਪੰਜ ਪਰਿਵਾਰ ਸਾਡੇ ਕੋਲੇ ਕਾਫੀ ਟਾਈਮ ਦੇ ਆਉਂਦੇ ਸੀਗੇ ਵੀ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਚੱਲ ਸਾਡਾ ਮੁੱਦਾ ਹੱਲ ਕਰਾਇਆ ਜਾਵੇ। ਹੋਰ ਤਾਂ ਇਹ 'ਚ ਕੋਈ ਵੀ ਐ ਹੈ ਨਹੀਂ ਸੀਗਾ ਵੀ ਕੋਈ ਅਸੀਂ ਜਾਤੀਵਾਦ ਨੂੰ ਭੜਕਾਉਣ ਵਾਸਤੇ ਗਏ ਉੱਥੇ ਇਹ ਕੰਮ ਕਰ ਰਹੇ ਸੀ।